ਅੱਜ ਦੇ ਕਿਤਾਬ ਚਰਚਾ ਨਾਨਕ ਲੇਖੈ ਇੱਕ ਗੱਲ ਦੇ ਸੰਬੰਧ ਵਿੱਚ ਇਕੱਤਰ ਹੋਏ ਮੰਚ ਤੇ ਬਿਰਾਜਮਾਨ ਯੂਨੀਵਰਸਿਟੀ ਦੇ ਮਾਣਯੋਗ ਵਾਈਸ ਚਾਂਸਲਰ ਸਾਹਿਬ ਡਾਕਟਰ ਪ੍ਰਿਤਪਾਲ ਸਿੰਘ ਜੀ, ਪ੍ਰੋਫੈਸਰ ਕੇਹਰ ਸਿੰਘ ਜੀ, ਜੋ ਇਸ ਯੂਨੀਵਰਸਿਟੀ ਦੇ ਸੈਨੇਟ ਸਿੰਡੀਕੇਟ ਦੇ ਮੈਂਬਰ ਸਾਹਿਬਾਨ ਨੇ, ਸਤਿਕਾਰ ਸ਼ਖਸੀਅਤ ਨੇ ਸਿੱਖ ਜਗਤ ਦੇ ਵਿੱਚ, ਪ੍ਰੋਫੈਸਰ ਬਲਕਾਰ ਸਿੰਘ ਜੀ, ਸਿੱਖ ਜਗਤ ਦੀ ਉੱਘੀ ਸ਼ਖਸੀਅਤ, ਇਹ ਦੋ ਅੱਜ ਸਾਡੇ ਕੋਲ ਮੁੱਖ ਬੁਲਾਰੇ ਨੇ। ਡਾਕਟਰ ਹਰਦੇਵ ਸਿੰਘ ਜੀ, ਜਿਨ੍ਹਾਂ ਦੀ ਕਿਤਾਬ ਹੈ, ਇਹ ਤੇ ਚਰਚਾ ਹੋਣੀ ਹੈ, ਤੇ ਸਾਡੇ ਯੂਨੀਵਰਸਿਟੀ ਦੇ ਡੀਨ ਵਿਦਿਆਰਥੀ ਭਲਾਈ ਅਤੇ ਪੰਜਾਬੀ ਵਿਭਾਗ ਦੇ ਮੁਖੀ ਡਾਕਟਰ ਸਿਕੰਦਰ ਸਿੰਘ, ਮੇਰੇ ਸਾਹਮਣੇ ਬੈਠੇ ਅਧਿਆਪਕ ਸਾਹਿਬਾਨ, ਪਿਆਰੇ ਵਿਦਿਆਰਥੀਓ, ਗੁਰਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਕਿਤਾਬ ਤੇ ਕਿਤਾਬ ਚਰਚਾ ਜਾਂ ਗੋਸ਼ਟੀ ਰੱਖੀ ਗਈ ਹੈ, ਉਹ ਬਹੁਤ ਹੀ ਅਹਿਮ ਇੱਕ ਕਿਤਾਬ ਹੈ, ਇੱਕ ਮਹੱਤਵਪੂਰਨ ਕਾਰਜ ਹੈ, ਕਿਰਤ ਹੈ ਭਗਤ ਲਛਮਣ ਸਿੰਘ ਦੀ, ਜਿਸ ਦਾ ਅਨੁਵਾਦ ਡਾਕਟਰ ਹਰਦੇਵ ਸਿੰਘ ਨੇ ਕੀਤਾ। ਗੁਰੂ ਗੁਰੂ ਹੀ ਹੈ, ਉਹ ਆਮ ਜਿਹੜਾ ਵਿਅਕਤੀ ਨਹੀਂ ਹੈ। ਇਸ ਚੀਜ਼ ਦਾ ਨਿਤਾਰਾ ਸਦਾ ਹੀ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਰਕੇ ਰੱਖਣਾ ਚਾਹੀਦਾ ਹੈ। ਤੇ ਇਹਦੇ ਨਾਲ ਇਹ ਹੈ ਵੀ ਜੇ ਨਹੀਂ ਕਰਦੇ ਜਿਹੜੇ, ਉਹ ਫਿਰ ਗੁਰੂ ਦੀ ਸਮਰੱਥਾ ਨੂੰ, ਗੁਰੂ ਦੇ ਬਲ ਨੂੰ, ਉਹ ਇੱਕ ਆਮ ਵਿਅਕਤੀ ਦੀ ਸਮਰੱਥਾ ਤੇ ਬਲ ਦੇ ਨਾਲ ਤੁਲਨਾਤਮਕ ਜਿਹੜੀ ਹੈ ਉਹ ਅਧਿਐਨ ਹੈ, ਉਹ ਕਰਨ ਲੱਗ ਜਾਂਦੇ ਨੇ, ਜਿਹੜਾ ਕਿ ਕਿਤੇ ਵੀ ਜਿਹੜਾ ਹੈਗਾ ਜਸਟੀਫਾਈਡ ਨਹੀਂ ਹੈ। ਤੋਂ ਪਹਿਲਾਂ ਤਾਂ ਮੈਂ ਡਾਕਟਰ ਹਰਦੇਵ ਸਿੰਘ ਦਾ ਇਸ ਗੱਲੋਂ ਧੰਨਵਾਦ ਕਰਦਾ ਕਿ ਉਹਨੇ ਇਹ ਕਿਤਾਬ ਆ ਜਿਹੜਾ ਇਹ ਮੈਨੂੰ ਪੜ੍ਹਨ ਦਾ ਮੌਕਾ ਦਿੱਤਾ ਤੇ rabindernathtagore, jadunathsarkar ਦੀਆਂ ਜਿਹੜੀਆਂ ਸਿੱਖ ਗੁਰੂ ਸਾਹਿਬਾਨ ਬਾਰੇ ਗਲਤ ਟਿੱਪਣੀਆਂ ਤੇ ਇਹ ਕਿਤਾਬ ਪੜ੍ਹ ਕੇ ਮੈਂ ਜਾਣੂ ਹੋਇਆ। ਅਦਰਵਾਈਜ਼ ਮੈਨੂੰ ਹੋ ਸਕਦਾ ਕਿ ਜੀਵਨ ਦੇ ਵਿੱਚ ਇਹਨਾਂ ਬੰਦਿਆਂ ਦੇ ਵੀ ਸਾਡੇ ਗੁਰੂ ਸਾਹਿਬਾਨ ਬਾਰੇ ਇਸ ਤਰ੍ਹਾਂ ਦੀਆਂ ਜਿਹੜੀ ਵਿਸ਼ਲੇਸ਼ਣ ਜਾਂ ਟਿੱਪਣੀਆਂ ਕਰਦੇ ਨੇ, ਮੈਂ ਤੋਂ ਅਧੂਰਾ ਵੀ ਰਹਿ ਸਕਦਾ, ਕਿਉਂਕਿ ਮੇਰੀ ਸਟੱਡੀ ਹੈ ਜਿਹੜੀ ਉਹ ਇਸ ਅਧਿਐਨ ਦੇ ਨਾਲ ਸੰਬੰਧਿਤ ਨਹੀਂ ਹੈ। ਤੇ ਦੂਸਰਾ, ਜਿਵੇਂ ਮੈਂ ਸਾਹਿਤ ਦਾ ਜਾਂ ਸਿੱਖ ਰਿਲੀਜਨ ਦਾ ਵਿਦਿਆਰਥੀ ਨਾ ਹੋਣ ਕਰਕੇ, ਤਾਂ ਮੇਰੇ ਵਰਗੇ ਕਿੰਨੇ ਹੀ ਨੇ, ਜੇ ਕਿਤਾਬ ਨਹੀਂ ਆਉਂਦੀ ਤਾਂ ਉਹ ਵੀ ਇਸ ਤੋਂ ਅਵੇਸਲੇ ਜਾਂ ਇਸ ਜਾਣਕਾਰੀ ਤੋਂ ਅਧੂਰੇ ਹੋਰ ਬਹੁਤ ਸਾਰੀ ਜਿਹੜੀ ਸਾਡੀ ਸੰਗਤ ਹੈ, ਸਿੱਖ ਸੰਗਤ ਹੈ, ਉਹ ਰਹਿ ਸਕਦੀ ਹੈ। ਤੇ ਇੱਕ ਚੀਜ਼ ਬੜੀ ਹੀ ਜਿਹੜੀ ਇੰਪੋਰਟੈਂਟ ਹੈ ਇਸ ਕਿਤਾਬ ਦੇ ਵਿੱਚ, ਅਸੀਂ ਦੇਖਦੇ ਹਾਂ ਜਿਹੜੇ ਸਾਡੇ ਦੇਸ਼ ਦੀ ਸੰਸਕ੍ਰਿਤੀ ਹੈ, ਉਹਨਾਂ ਨੂੰ ਬਚਾਉਣ ਦੇ ਵਿੱਚ, ਉਹਨੂੰ ਬਰਕਰਾਰ ਰੱਖਣ ਦੇ ਵਿੱਚ ਸਾਡੇ ਗੁਰੂ ਸਾਹਿਬਾਨ ਦਾ ਜਿਹੜਾ ਕਿੱਡਾ ਯੋਗਦਾਨ ਹੈ, ਅਸੀਂ ਸਾਰੇ ਉਸ ਤੋਂ ਭਲੀ ਭਾਂਤ ਜਾਣੂ ਹਾਂ।
ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੈ ਜਾਂ ਹੋਰ ਵੀ ਗੁਰੂ ਸਾਹਿਬਾਨ ਦੇ ਜਿੰਨੇ ਵੀ ਕਾਰਜ ਕਰਮ ਨੇ ਇਸ ਸੰਸਕ੍ਰਿਤੀ ਨੂੰ ਬਚਾਉਣ ਦੇ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਉਹਨਾਂ ਤੋਂ ਅਸੀਂ ਸਾਰੇ ਜਾਣੂ ਹਾਂ। ਤੇ ਜਿਸ ਦੇਸ਼ ਦੀ ਸੰਸਕ੍ਰਿਤੀ ਨੂੰ ਜਾਂ ਜਿਸ ਦੇਸ਼ ਦੀ ਸੱਭਿਅਤਾ ਨੂੰ ਬਚਾਉਣ ਦੇ ਲਈ ਜਿਹਨੇ ਗੁਰੂ ਸਾਹਿਬਾਨ ਦਾ ਐਡਾ ਵੱਡਾ ਯੋਗਦਾਨ ਹੋਵੇ, ਉਸ ਸੰਸਕ੍ਰਿਤੀ ਦੇ ਜਿਹੜੇ ਕੁਝ ਚੰਦ ਬੰਦੇ ਕਿ ਅਸੀਂ ਉਸ ਸੰਸਕ੍ਰਿਤੀ ਦੇ ਮਾਲਕ ਆਂ ਜਾਂ ਬਾਅਦ ਦੇ ਵਿੱਚ ਆਉਣ, ਉਹ ਬਚਾਉਣ ਵਾਲੇ ਦੇ ਬਾਬਤ ਹੀ ਕੋਈ ਇਸ ਤਰ੍ਹਾਂ ਦੀਆਂ ਟਿੱਪਣੀਆਂ ਕਰਨ, ਇਹ ਬੜੀਆਂ ਹੀ ਗਲਤ ਜਾਂ ਗੈਰ ਵਾਜਬ ਨੇ। ਤੇ ਦੂਸਰੇ ਪਾਸੇ ਮੈਂ ਇਸ ਕਿਤਾਬ ਦੇ ਰਾਹੀਂ ਭਗਤ ਲਛਮਣ ਸਿੰਘ ਵਰਗੀ ਸੱਚੀ ਸੁੱਚੀ ਰੂਹ ਦੇ ਜਾਣੂ ਹੋਇਆ, ਉਹਨਾਂ ਦੇ ਸੱਚੀ ਸੁੱਚੀ ਰੂਹ ਦੇ ਦਰਸ਼ਨ ਕੀਤੇ ਨੇ। ਇਹ ਦੂਸਰਾ ਧੰਨਵਾਦ ਹੈ ਮੇਰਾ ਡਾਕਟਰ hardevsingh ਲਈ, ਕਿਉਂਕਿ ਇਸ ਤਰ੍ਹਾਂ ਦੀ ਸ਼ਖਸੀਅਤ ਤੋਂ ਜੇ ਕਿਤਾਬ ਤੋਂ ਨਾ ਅਸੀਂ ਪੜ੍ਹਦੇ ਤਾਂ ਉਹ ਤੋਂ ਵੀ ਮੈਂ ਅਵੇਸਲਾ ਰਹਿਣਾ ਸੀ, ਕਿਉਂਕਿ ਮੇਰਾ ਰੂਟੀਨ ਦਾ ਵਰਕ ਇਹ ਨਹੀਂ ਹੈਗਾ, ਠੀਕ ਹੈ। ਹੋਰ ਇਸ ਕਿਤਾਬ ਦੇ ਵਿੱਚ ਜਿਹੜੀ ਸਮਝ ਆਉਂਦੀ ਹੈ, ਇਹ ਹੈ ਕਿ ਟੈਗੋਰ ਤੇ ਜਾਦੂਨਾਥ, ਪ੍ਰੋਫੈਸਰ ਜਾਦੂਨਾਥ ਗੱਲ ਕਰਦੇ ਸਮੇਂ ਜਿਹੜੀ ਸਾਰਿਆਂ ਤੋਂ ਕੀ ਕਹਿਣਾ ਹੈ ਕਿਸੇ ਬਾਬਤ, ਇਹ ਇੱਕ ਅਲੱਗ ਵਿਸ਼ਾ ਹੈ, ਉਹ ਗੱਲ ਕਿਹੜੇ ਲਹਿਜੇ 'ਚ ਕਰਨੀ ਹੈ, ਇਹ ਇੱਕ ਹੋਰ ਇੰਪੋਰਟੈਂਟ ਗੱਲ ਹੈ। ਤੇ ਇਹ ਦੋਨੇ ਹੀ ਜੋ ਵਿਦਵਾਨ ਸਮਝਦੇ ਆ ਵਕਤਾ, ਇਹ ਦੋਨੇ ਹੀ ਜਦੋਂ ਗੁਰੂ ਸਾਹਿਬ ਬਾਰੇ ਗੱਲ ਕਰਦੇ ਨੇ ਜਾਂ ਟਿੱਪਣੀਆਂ ਕਰਦੇ ਨੇ, ਤਾਂ ਉਹਦੇ ਵਿੱਚ ਇਹ ਗੁਰੂ ਸਾਹਿਬਾਨ ਦੇ ਜਿਹੜਾ ਸਨਮਾਨ ਹੈ ਉਹਦਾ ਖਿਆਲ ਉੱਕਾ ਹੀ ਨਹੀਂ ਰੱਖਦੇ। ਇਸ ਦੇ ਦੂਸਰੇ ਪਾਸੇ ਮੀਨਜ਼ ਅਸੀਂ ਇਹ ਚੀਜ਼, ਅਸੀਂ ਸਾਡੇ ਗੁਰੂਆਂ ਦੇ ਸਤਿਕਾਰ ਕਰਦੇ ਹਾਂ, ਉਹਨਾਂ ਦੇ ਪੈਰੋਕਾਰ ਹਾਂ ਅਸੀਂ, ਤੇ ਗੁਰੂ ਦੇ ਬਾਬਤ ਜਦੋਂ ਕੋਈ ਗਲਤ ਟਿੱਪਣੀ ਕਰਦਾ ਹੈ ਤਾਂ ਅਸੀਂ ਉਹਨਾਂ ਦੇ ਪੈਰੋਕਾਰ ਹੋਣ ਕਰਕੇ ਅਸੀਂ ਉਹ ਉੱਕਾ ਹੀ ਬਰਦਾਸ਼ਤ ਨਹੀਂ ਕਰਦੇ। ਪਰ ਭਗਤ ਲਛਮਣ ਸਿੰਘ ਦੇ ਵਿੱਚ ਮੈਂ ਉਹਨਾਂ ਦੀਆਂ ਟਿੱਪਣੀਆਂ ਦੇ ਜਿਹੜੇ ਜਵਾਬ ਨੇ, ਜਦੋਂ ਉਹਨਾਂ ਨੂੰ ਪੜ੍ਹਦੇ ਹਾਂ, ਉਹ ਇੱਕ ਆਮ ਬੰਦਿਆਂ ਦੀਆਂ ਟਿੱਪਣੀਆਂ ਤੇ ਜਵਾਬ ਦੇ ਰਿਹਾ, ਪਰ ਉਹਨਾਂ ਦੀ ਏਡੀ ਵੱਡੀ ਸਹਿਜਤਾ ਹੈ ਕਿ ਉਹ ਟਿੱਪਣੀਆਂ ਦੇ ਜਵਾਬ ਦਿੰਦੇ ਹੋਏ ਵੀ ਆਪਣੇ ਸਹਿਜ ਨੂੰ, ਆਪਣੇ ਧੀਰਜ ਨੂੰ ਕਿਤੇ ਗਵਾਚਦੇ ਨਹੀਂ। ਬੜੇ ਹੀ ਰਿਸਪੈਕਟਫੁਲ ਤਰੀਕੇ ਦੇ ਨਾਲ ਦੋਨੇ ਹੀ ਜਿਹੜੇ ਉਹ ਲੇਖਕ ਨੇ ਉਹਨਾਂ ਨੂੰ ਉਹ ਸੰਬੋਧਨ ਹੁੰਦੇ। ਤਾਂ ਇਹ ਦੋ ਜਿਹੜੀਆਂ ਗੱਲਾਂ ਨੇ ਮੈਨੂੰ ਮੀਨਜ਼ ਭਗਤ ਲਛਮਣ ਸਿੰਘ ਦੀ ਜਿਹੜੀ ਜੀਵਨੀ ਤੇ ਦੂਸਰੇ ਟੈਗੋਰ ਤੇ ਜਾਦੂਨਾਥ ਦੇ ਸਿੱਖ ਗੁਰੂ ਸਾਹਿਬਾਨ ਜਾਂ ਗੁਰਬਾਣੀ ਦੇ ਬਾਰੇ ਜਿਹੜੇ ਟਿੱਪਣੀਆਂ ਨੇ ਉਹਨਾਂ ਤੋਂ ਜਾਣੂ ਕਰਵਾਇਆ ਇਸ ਕਿਤਾਬ ਨੇ। ਤਾਂ ਮੈਂ ਵੀ ਇਸ ਕਿਤਾਬ ਨੂੰ ਪੜ੍ਹ ਕੇ ਆਪਣੇ ਆਪ ਨੂੰ ਸੁਭਾਗਾ ਸਮਝਿਆ। ਤੇ ਅਸੀਂ ਦੇਖਦੇ ਹਾਂ ਕਿ ਦੋ ਚਾਰ ਟਿੱਪਣੀਆਂ ਜੋ ਉਹਨਾਂ ਨੇ ਕੀਤੀਆਂ ਨੇ, ਮੈਂ ਉਹ ਤੁਹਾਡੇ ਨਾਲ ਕਿਤਾਬ ਦੇ ਵਿੱਚ ਹੀ ਸਾਂਝੀਆਂ ਕਰਾਂਗਾ।
ਜਿਵੇਂ rabindernathtagore ਦਾ ਜਿਹੜਾ ਹੈਗਾ ਕਿ ਬਾਬੇ ਨਾਨਕ ਨੇ ਜਿਸ ਮੁਕਤੀ ਨੂੰ ਆਪਣੇ ਰਾਹ ਵਿੱਚ ਅਨੁਭਵ ਕੀਤਾ, ਉਹ ਰਾਜਨੀਤਿਕ ਆਜ਼ਾਦੀ ਨਹੀਂ ਸਗੋਂ ਅਧਿਆਤਮਿਕ ਆਜ਼ਾਦੀ ਸੀ। ਨਾਨਕ ਦੇ ਆਪਣੇ ਚੇਲਿਆਂ ਨੂੰ ਸਵਾਰਥ, ਸੌੜੀ ਕੱਟੜਤਾ ਤੇ ਅਧਿਆਤਮਿਕ ਆਲਸ ਤੋਂ ਮੁਕਤ ਹੋਣ ਦਾ ਸੱਦਾ ਸੀ। ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਖਾਸ ਕਿਸਮ ਦੇ ਜਿਹੜਾ ਟੀਚੇ ਲਈ ਕਹਿੰਦਾ ਵੀ ਫਿਰ ਸਾਰੇ ਸਿੱਖਾਂ ਨੂੰ ਜਿਹੜਾ ਹੈਗਾ ਜਥੇਬੰਦ ਕੀਤਾ। ਮੀਨਜ਼ ਉਹ ਇੰਨਾ ਪਹਿਲੇ ਗੁਰੂ ਤੇ ਦੂਸਰੇ ਗੁਰੂ ਸਾਹਿਬਾਨ ਦੇ ਜਿਹੜੇ ਟੀਚੇ ਨੇ ਉਹਨਾਂ ਦੇ ਵਿੱਚ ਹੀ, ਜਦ ਕਿ ਅਸੀਂ ਸਮਝਦੇ ਹਾਂ ਕਿ ਇੱਕ ਜੋਤ ਹੀ ਹੈ ਜਿਹੜੀ ਦਸੇ ਗੁਰੂ ਸਾਹਿਬਾਨ ਦੇ ਵਿੱਚ ਵਰਤੀ ਹੈ ਤੇ ਹਰ ਇੱਕ ਜਿਹੜਾ ਗੁਰੂ ਸਾਹਿਬਾਨ ਦਾ ਸੀ ਉਹਦੇ ਹਿੱਸੇ ਵੱਖਰੇ ਵੱਖਰੇ ਉਸੇ ਹੀ ਡਾਇਰੈਕਸ਼ਨ ਦੇ ਵਿੱਚ ਕਾਰਜ ਆਏ ਨੇ। ਅਸੀਂ ਇੱਥੋਂ ਤੱਕ ਕਹਿੰਦੇ ਹਾਂ ਕਿ ਕੋਈ ਜਿਹੜੀ ਬਾਣੀ ਦੀ ਤੁਕ ਹੈ ਜਾਂ ਕਿਸੇ ਗੁਰੂ ਸਾਹਿਬਾਨ ਦੀ ਸਿੱਖਿਆ ਉਹ ਕਿਸ ਜਾਮੇ ਦੇ ਵਿੱਚ ਦਿੱਤੀ ਹੈ, ਇਹਨੂੰ ਛੱਡ ਕੇ ਅਸੀਂ ਇਹ ਸਮਝਦੇ ਹਾਂ ਕਿ ਗੁਰੂ ਦੀ ਸਿੱਖਿਆ, ਅਸੀਂ ਵੀ ਉਹ ਪੰਜਵੇਂ ਪਾਤਸ਼ਾਹ ਦੀ ਹੈ, ਚੌਥੇ ਪਾਤਸ਼ਾਹ ਦੀ ਹੈ, ਇਹ ਚੀਜ਼ ਤੋਂ ਨਹੀਂ। ਅਸੀਂ ਗੁਰੂ ਨੂੰ ਇੱਕ ਜੋਤ ਸਮਝ ਕੇ ਤੇ ਮੀਨਜ਼ ਵੱਖਰੇ ਵੱਖਰੇ ਜਾਮੇ ਸਮਝ ਕੇ ਅਸੀਂ ਉਹਨਾਂ ਦੀ ਜਿਹੜੀ ਆਈਡੀਓਲੋਜੀ ਹੈ ਜਾਂ ਉਹਨਾਂ ਦੇ ਵਿਚਾਰ ਨੇ ਜਾਂ ਗੁਰਬਾਣੀ ਹੈ, ਉਹਦੇ ਵਿੱਚ ਉੱਕਾ ਹੀ ਜਿਹੜਾ ਅਸੀਂ ਭੇਦ ਨਹੀਂ ਕਰਦੇ। ਇੱਥੇ ਜਿਹੜੇ rabindernathtagore ਹੈ ਉਹ ਗੁਰੂ ਨਾਨਕ ਸਾਹਿਬ ਦੇ ਮਿਸ਼ਨ ਨੂੰ ਕੁਛ ਹੋਰ ਦੱਸਦਾ ਤੇ ਫਿਰ ਗੁਰੂ ਗੋਬਿੰਦ ਸਿੰਘ ਬਾਰੇ ਕਹਿੰਦਾ ਕਿ ਉਹਨਾਂ ਨੇ ਬਸ ਸਿਰਫ ਇੱਕ ਡਾਇਰੈਕਸ਼ਨ ਵਿੱਚ ਹੀ ਜਿਹੜਾ ਸਿੱਖਾਂ ਨੂੰ ਜਿਹੜਾ ਹੈਗਾ ਜਥੇਬੰਦ ਕਰ ਲਿਆ ਤੇ ਅਖੀਰ ਨੂੰ ਉਹ ਆਪਣਾ ਜਿਹੜਾ ਅਧਿਆਤਮਿਕ ਪਾਰਟ ਸੀ ਕਹਿੰਦਾ ਉਹ ਤੋਂ ਟੁੱਟ ਗਏ ਤੇ ਅਖੀਰ ਨੂੰ ਜੋ ਉਹਨਾਂ ਦਾ ਗੁਰੂ ਨਾਨਕ ਸਾਹਿਬ ਨੇ ਮਿਸ਼ਨ ਸ਼ੁਰੂ ਕਰਿਆ ਸੀ ਉਹਦੇ ਵਿੱਚ ਸਿੱਖਾਂ ਨੂੰ ਕੁਛ ਪ੍ਰਾਪਤ ਨਹੀਂ ਹੋਇਆ। ਮੀਨਸ ਇਸ ਤਰ੍ਹਾਂ ਦੀਆਂ ਜਿਹੜੀਆਂ ਗਲਤ ਟਿੱਪਣੀਆਂ ਨੇ ਇਹ ਕੀਤਾ। ਤੇ bhagatlakshmansingh ਇਹਨਾਂ ਦੇ ਕਹਿੰਦਾ ਕਿ ਮੀਨਜ਼ ਇੱਕ ਤਾਂ ਉਹ ਸਿੱਖ ਧਰਮ ਤੋਂ ਜਾਂ ਸਿੱਖ ਗੁਰੂਵਾਨ ਦੀ ਜਿਹੜੀਆਂ ਸਿੱਖਿਆਵਾਂ ਨੇ ਉਹਨਾਂ ਤੋਂ ਕਹਿੰਦਾ ਵੀ ਪਹਿਲੀ ਗੱਲ ਇਹ ਵੱਡੀ ਗੱਲ ਹੈ ਇੱਕ ਵੱਡੇ ਵਿਦਵਾਨ ਦੇ ਬਾਬਤ ਕਰ ਰਹੀ ਕਿ rabindernathtagore ਹੈ, ਇਹਨਾਂ ਤੋਂ ਵੈਸੇ ਹੀ ਇਹ ਸਿੱਖਿਆਵਾਂ ਤੋਂ ਅਵੇਸਲਾ ਹੈ। ਗੁਰੂ ਦੇ ਉਹ ਹੋਰ ਵੱਡਾ ਕਿਸੇ ਪਾਰਟ ਦੇ ਵਿੱਚ ਵਿਦਵਾਨ ਹੋ ਸਕਦਾ, ਪਰ ਗੁਰੂ ਦੇ ਬਾਰੇ ਗੱਲ ਕਰਨ ਦੇ ਵਿੱਚ ਜਿਹੜੇ ਪੰਜਾਬ ਦੇ ਸਿੱਖ ਨੇ ਉਹ ਤੋਂ ਕਿਤੇ ਸਮਰੱਥ ਨੇ। ਮੀਨਸ ਇੱਕ ਵੱਡੇ ਜਿਹੜਾ ਸਮਝਦੇ ਆ ਆਪਣੇ ਵਿਦਵਾਨ, ਉਹਨਾਂ ਨੂੰ ਇਸ ਲਹਿਜੇ ਦੇ ਵਿੱਚ ਨਕਾਰਨਾ ਇਹ ਇੱਕ ਵੱਡਾ ਉਹਨਾਂ ਦਾ ਜਵਾਬ ਹੈ। ਤੇ ਇਸੇ ਤਰ੍ਹਾਂ ਗੁਰੂ ਸਾਹਿਬ ਦੇ ਜਿਹੜਾ ਹੈਗਾ ਖਾਲਸੇ ਦੇ ਆਦਰਸ਼ ਤੇ ਜਾਂ ਗੁਰੂ ਸਾਹਿਬ ਦੇ ਕੁਝ ਗੁਰੂ ਸਾਹਿਬਾਨ ਦੇ ਇੱਕ ਤੋਂ ਵੱਧ ਮੈਰਿਜ ਤੇ ਮੀਨਸ ਇਸ ਤਰ੍ਹਾਂ ਦੀਆਂ ਜਿਹੜੀਆਂ ਟਿੱਪਣੀਆਂ ਨੇ ਜਿਹੜੀਆਂ ਇਤਰਾਜ਼ਯੋਗ ਨੇ ਕਰਦੇ ਨੇ। ਈਵਨ ਕਿ ਇੱਥੋਂ ਤੱਕ ਕਿ ਜਿਹੜੀ ਗੁਰਬਾਣੀ ਹੈ ਜਿਸ ਨੂੰ ਅਸੀਂ ਇਲਾਹੀ ਸਮਝਦੇ ਹਾਂ ਕਿ ਦਸੇ ਗੁਰੂਵਾਨ ਸਾਹਿਬ ਦੇ ਵਿੱਚੋਂ ਜਿਨ੍ਹਾਂ ਨੂੰ ਗੁਰਬਾਣੀ ਅੰਦਰ ਆਦਿ ਹੋਇਆ, ਪਰਮਾਤਮਾ ਵੱਲੋਂ ਸਿੱਧਾ ਰੂਪ ਵਿੱਚ ਆਈ ਹੈ, ਹੈ ਨਾ, ਉਹਦੇ ਤੇ ਵੀ ਟਿੱਪਣੀ ਜਿਹੜੀ ਹੈਗੀ ਆ ਪ੍ਰੋਫੈਸਰ ਜਾਦੂਨਾਥ ਦੀ ਹੈ ਕਿ ਇਹ ਕੋਈ ਜ਼ਿਆਦਾ ਮੀਨਜ਼ ਨਵੀਂ ਗੱਲ ਨਹੀਂ ਸੀ ਹੈਗੀ। ਉਹ ਆਪਣੀ ਸੰਸਕ੍ਰਿਤੀ ਨੂੰ ਵੱਡਾ ਦੱਸਦੇ ਹੋਏ ਕਿ ਪਿੱਛੇ ਦੇ ਜਿਹੜੀਆਂ ਚੱਲਦੀ ਆ ਰਹੀ ਸੀ ਸਾਡੀ ਸੰਸਕ੍ਰਿਤੀ, ਹਿੰਦੂਇਜ਼ਮ ਦੀ ਗੱਲ ਕਰਦੇ ਆ, ਕਿ ਉਹਨਾਂ ਦੇ ਵਿੱਚੋਂ ਹੀ ਨਿਕਲੀ ਹੋਈ ਇੱਕ ਗੱਲ ਹੈ, ਜਦ ਕਿ ਅਸੀਂ ਗੁਰਬਾਣੀ ਨੂੰ ਆ ਜਿਹੜੀ ਉਹ ਇਲਾਹੀ ਮੰਨਦੇ ਹਾਂ ਕਿ ਗੁਰੂ ਸਾਹਿਬ ਦੇ ਆਪਦੇ ਵੀ ਵਚਨ ਨੇ ਕਿ ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਮੀਨਜ਼ ਉਹ ਇਹ ਚੀਜ਼ਾਂ ਨੂੰ ਬਿਲਕੁਲ ਉਲਟ ਦਿਸ਼ਾ ਦੇ ਵਿੱਚ ਲਿਜਾਣ ਦੀਆਂ ਉਹਨਾਂ ਦੀਆਂ ਕੋਸ਼ਿਸ਼ਾਂ ਨੇ। ਤਾਂ ਗੁਰੂ ਅਰਜਨ ਦੇਵ ਜੀ ਬਾਬਤ ਵੀ ਹੈਗਾ ਜਿਹੜਾ, ਉਹਨਾਂ ਨੂੰ ਇਹ ਇੱਥੋਂ ਤੱਕ ਗੱਲ ਕਰੀ ਆ ਉਹਨਾਂ ਨੇ ਕਿ ਉਹਨਾਂ ਨੂੰ ਮਾਇਆ ਅਕੱਤ ਦੇ ਵਿੱਚ, ਜਦ ਕਿ ਮਹਾਰਾਜ ਦੀ ਗੁਰਬਾਣੀ ਪੜ੍ਹ ਕੇ ਸਾਨੂੰ ਪਤਾ ਲੱਗਦਾ ਕਿ ਕਿਵੇਂ ਉਹ ਅਲੇਪਤਾ ਦੀ ਗੱਲ ਕਰਦੇ ਨੇ ਇਸ ਜਹਾਨ ਤੋਂ। ਮੀਨਜ਼ ਮਾਇਆ ਦੇ ਕਿੰਨੇ ਹੀ ਰੂਪ ਨੇ, ਹਰ ਇੱਕ ਰੂਪ ਤੋਂ ਅਲੇਪਤਾ ਦੀ ਕਿ ਮਨੁੱਖ ਨੇ ਕਿਵੇਂ ਰਹਿਣਾ, ਉਹਦੀ ਗੱਲ ਕਰਦੇ ਨੇ। ਤੇ ਪੰਚਮ ਪਾਤਸ਼ਾਹ ਦੇ ਬਾਬਤ ਉਹਨਾਂ ਨੇ ਵੀ ਆਪਣੇ ਸਾਧਨ ਲੱਭ ਲਏ ਸੀ, ਮੀਨਜ਼ ਪੈਸਾ ਇਕੱਤ ਕਰਨ ਦੇ ਜਾਂ ਇਸ ਤਰ੍ਹਾਂ ਦੇ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਗਲਤ ਟਿੱਪਣੀਆਂ ਨੇ, ਜਿਹਨੂੰ ਬਾਖੂਬੀ ਹੀ ਹੈਗਾ ਜਿਹੜਾ ਆਪਣੇ ਭਗਤ ਲਛਮਣ ਸਿੰਘ ਨੇ ਬੜੇ ਹੀ ਸਹਿਜ ਤੇ ਬੜੀ ਲਿਆਕਤ ਦੇ ਨਾਲ ਬਹੁਤ ਹੀ ਢੁਕਵੇਂ ਉਹਨਾਂ ਦੇ ਜਵਾਬ ਦਿੱਤੇ ਨੇ। ਈਵਨ ਕਿ ਗੁਰੂ ਸਾਹਿਬ ਦੇ ਵਿਆਹ ਬਾਰੇ, ਉਹਦੇ ਬਾਰੇ ਭਗਤ ਲਛਮਣ ਸਿੰਘ ਦੀ ਇੱਕ ਹੈ ਕਿ ਉਹਨਾਂ ਦੇ ਜਵਾਬ ਵਿੱਚ ਵੀ ਇੱਕ ਤੋਂ ਵੱਧ ਵਿਆਹਾਂ ਤੇ ਗੱਲ ਕੀਤੀ ਹੈ। ਭਗਤ ਲਛਮਣ ਸਿੰਘ ਤੇ ਇੱਕ ਹੀ ਉਹਨਾਂ ਨੇ ਗੱਲ ਕਰੀ ਹੈ ਕਿ ਬ੍ਰਾਹਮਣਵਾਦ ਦੇ ਵਿਆਹ ਅਤੇ ਗ੍ਰਹਿਸਤ ਦੇ ਢਾਂਚੇ ਦੇ ਹਵਾਲੇ ਦੇ ਨਾਲ ਬੜੇ ਹੀ ਖੂਬਸੂਰਤ ਤਰੀਕੇ ਦੇ ਨਾਲ ਕਿ ਤੁਹਾਡੇ ਸੰਸਕ੍ਰਿਤੀ 'ਚ ਕੀ ਚੱਲ ਰਿਹਾ ਹੈ, ਠੀਕ ਹੈ ਨਾ, ਉਹ ਗੱਲ ਨੂੰ ਬਿਲਕੁਲ ਉਲਟੇ ਦਿਸ਼ਾ ਤੇ ਮੋੜਤਾ। ਸੋ ਇਹ ਜਿਹੜੀ ਕਿਤਾਬ ਹੈ, ਬਾਕੀ ਵਿਦਵਾਨ ਵਕਤਾ ਸਾਡੇ ਸਾਹਮਣੇ ਨੇ ਅੱਜ, ਉਹਨਾਂ ਦੇ ਵਿਚਾਰ ਅਸੀਂ ਸੁਣਾਂਗੇ। ਤੇ ਮੈਂ ਇਸ ਦੇ ਲਈ, ਇਹ ਇੰਪੋਰਟੈਂਟ ਹੈ ਸਾਡੇ ਸਿੱਖ ਜਗਤ ਲਈ ਜਾਂ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਜਿਹੜੇ ਤਾਂ ਧਰਮ ਅਧਿਐਨ ਦੇ ਜਾਂ ਸਾਹਿਤ ਦੇ ਵਿਦਿਆਰਥੀ ਨੇ, ਉਹਨਾਂ ਨੂੰ ਹੋ ਸਕਦਾ ਕਿਤੋਂ ਨਾ ਕਿਤੋਂ ਇਸ ਗੱਲ ਦਾ ਇਲਮ ਹੋਵੇ, ਪਰ ਉਹ ਕਿੰਨੇ ਕੁ ਨੇ ਸਾਡੀ ਕੌਮ ਦੇ ਵਿੱਚ ਜਿਹੜੇ ਸਾਹਿਤ ਨਾਲ ਜੁੜੇ ਬੰਦੇ ਨੇ ਜਾਂ ਧਰਮ ਅਧਿਐਨ ਦੇ ਨਾਲ ਜੁੜੇ ਬੰਦੇ ਨੇ, ਉਹ ਬਹੁਤ ਘੱਟ ਨੇ। ਇਸ ਲਈ ਆਮ ਆਵਾਮ ਦੇ ਲਈ ਇਹ ਇੱਕ, ਜਿਵੇਂ ਮੈਂ ਆਪਣੀ ਗੱਲ ਕਰਦਾ ਕਿ ਮੇਰੇ ਲਈ ਇਹ ਇੱਕ ਬਹੁਤ ਹੀ ਵਧੀਆ ਇੱਕ ਸੋਰਸ ਹੈ ਕਿ ਮੈਨੂੰ ਇਹਨਾਂ ਤਿੰਨ, ਦੋ ਟਿੱਪਣੀਕਰਤਾ ਤੇ ਤੀਸਰੇ ਭਗਤ ਲਛਮਣ ਸਿੰਘ ਤੇ ਉਹਨਾਂ ਦੇ ਜਵਾਬ, ਤਾਂ ਇਹਨਾਂ ਸ਼ਖਸੀਅਤਾਂ ਤੋਂ ਇਹ ਚੀਜ਼ ਜਾਣੂ ਹੋਈ ਹੈ ਕਿ ਸਾਡੇ ਜਿਹੜੇ ਗੁਰੂ ਸਾਹਿਬਾਨ ਨੇ ਕੋਈ ਉਹਨਾਂ ਬਾਰੇ ਜੋ ਇਸ ਦੇਸ਼ ਦੀ ਸੰਸਕ੍ਰਿਤੀ ਦੇ ਮੋਢੀ ਮੰਨਦੇ ਨੇ ਸਾਡੇ ਗੁਰੂ ਸਾਹਿਬਾਨਾਂ ਬਾਰੇ, ਤੇ ਜਿਨ੍ਹਾਂ ਨੇ ਉਹ ਸੰਸਕ੍ਰਿਤੀ ਬਚਾਈ ਆ, ਉਹਨਾਂ ਬਾਰੇ ਉਹ ਕੀ ਸੋਚਦੇ ਨੇ। ਮੇਰੇ ਲਈ ਕਾਫੀ ਇਹ ਇੱਕ ਵੱਖਰੀ ਗੱਲ ਸੀ ਮੇਰੇ ਸਿੱਖਣ ਦੇ ਲਈ। ਤਾਂ ਮੈਂ ਜਿੱਥੇ ਇਹ ਕਿਤਾਬ ਨੂੰ ਅਨੁਵਾਦ ਕਰਨ ਦੇ ਲਈ ਡਾਕਟਰ hardevsingh ਦਾ ਧੰਨਵਾਦ ਕਰਦਾ ਤੇ ਮੈਂ ਇਹ ਸਮਝਦਾ ਕਿ ਇਹ ਉਹਨਾਂ ਦੀ ਵੱਡੀ ਜਿਹੜੀ ਹੈਗੀ ਹੈ ਇੱਕ ਜਿਹੜਾ ਹੈਗਾ ਕੰਮ ਹੈ, ਜੋ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਜਿਹੜੇ ਲੋਕ ਨੇ ਜਾਂ ਸਾਡੇ ਲਈ ਇੱਕ ਰੈਫਰੈਂਸ ਦੇ ਤੌਰ 'ਤੇ ਵੀ ਕੰਮ ਆਊਗਾ ਜਾਂ ਉਹਨਾਂ ਦੇ ਲਈ ਇਹ ਇੱਕ ਚਾਨਣ ਮੁਨਾਰਾ ਜਾਂ ਗਿਆਨ ਦਾ ਜਿਹੜਾ ਹੈਗਾ ਇੱਕ ਸੋਰਸ ਰਹੂਗਾ ਕਿ ਕਿਸ ਤਰ੍ਹਾਂ ਦੇ ਜਿਹੜਾ ਇਸ ਤਰ੍ਹਾਂ ਦੇ ਬੰਦਿਆਂ ਨੇ ਸਾਡੇ ਗੁਰੂ ਸਾਹਿਬਾਨ ਬਾਰੇ ਟਿੱਪਣੀਆਂ ਕੀਤੀਆਂ। ਤੇ bhagatlakshmansingh, ਮੇਰੇ ਖਿਆਲ ਮੈਂ ਜੀਵਨ 'ਚ ਕਿਤੇ ਪੜ੍ਹਨਾ ਨਹੀਂ ਸੀ, ਮੈਂ ਗੱਲ ਦੁਹਰਾ ਕਰ ਰਿਹਾ ਕਿ ਉਹਨਾਂ ਦੀ ਸੱਚੀ ਸੁੱਚੀ ਸ਼ਖਸੀਅਤ ਵੀ ਇਸ ਤਰ੍ਹਾਂ ਦੇ ਵੀ ਬੰਦੇ ਸਾਡੇ ਹੋਏ ਨੇ ਤੇ ਉਹ ਤੋਂ ਵੀ ਜਾਣੂ ਕਰਵਾਉਂਦੀ ਹੈ। ਤਾਂ ਜਿੱਥੇ ਮੈਂ ਇੱਕ ਵਾਰੀ ਫੇਰ ਡਾਕਟਰ hardevsingh ਦਾ ਇਹ ਕਾਰਜ ਦੇ ਲਈ ਉਹਨਾਂ ਦਾ ਧੰਨਵਾਦ ਕਰਦਾ ਤੇ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ, ਉੱਥੇ ਹੀ ਅੱਜ ਇਸ ਕਿਤਾਬ 'ਤੇ ਵਿਚਾਰ ਚਰਚਾ ਪੰਜਾਬੀ ਵਿਭਾਗ ਦੇ ਮੁਖੀ ਡਾਕਟਰ ਸਿਕੰਦਰ ਸਿੰਘ ਨੇ ਰੱਖੀ ਹੈ ਤੇ ਭਰਾ ਨੇ ਮੇਰੇ ਛੋਟੇ, ਦੋਨੇ ਹੀ ਮਿਲ ਕੇ ਕੰਮ ਕਰਦੇ ਨੇ। ਉਹਨਾਂ ਨੂੰ ਵੀ ਅੱਜ ਇਸ ਬਹੁਤ ਹੀ ਚੰਗੀ ਜਿਹੜੀ ਅਨੁਵਾਦਿਤ ਕਿਤਾਬ ਹੈ, ਇਹਦੇ 'ਤੇ ਚਰਚਾ ਰੱਖਣ ਦੇ ਲਈ ਉਹਨੂੰ ਵੀ ਮੁਬਾਰਕਬਾਦ ਦਿੰਦਾ। ਤੇ ਇਹਦੇ ਨਾਲ ਹੀ ਅੱਜ ਸਾਡੇ ਇਸ ਕਿਤਾਬ ਚਰਚਾ 'ਤੇ ਦੋ ਮੁੱਖ ਜਿਹੜੇ ਹੈਗੇ ਨੇ ਵਿਦਵਾਨ ਆਏ ਨੇ, ਪ੍ਰੋਫੈਸਰ ਕੇਹਰ ਸਿੰਘ ਜੀ ਤੇ ਪ੍ਰੋਫੈਸਰ ਬਲਕਾਰ ਸਿੰਘ ਜੀ। ਉੱਚ ਕੋਟੀ ਦੇ ਉਹ ਸਿੱਖ ਜਗਤ ਦੇ ਜਿਹੜੇ ਹੈਗੇ ਆ ਵਿਦਵਾਨ ਨੇ ਅਤੇ ਸਾਨੂੰ ਉਹਨਾਂ ਦਾ ਜਿਹੜੇ ਵਿਚਾਰ ਨੇ ਇਸ ਕਵਿਤਾ 'ਤੇ ਉਹ ਸੁਣਨ ਦਾ ਮੌਕਾ ਮਿਲੇਗਾ। ਉਹਨਾਂ ਨੂੰ ਮੈਂ ਇਸ ਸਮਾਗਮ ਦੇ ਵਿੱਚ ਜੀ ਆਇਆਂ ਆਖਦਾ ਤੇ ਇਹਦੇ ਨਾਲ ਹੀ ਵਾਈਸ ਚਾਂਸਲਰ ਸਾਹਿਬ ਇਸ ਸਮਾਗਮ ਦੀ ਪ੍ਰਧਾਨਗੀ ਕਰ ਰਹੇ ਨੇ। ਉਹਨਾਂ ਦਾ ਵੀ ਕਾਫੀ ਇਸ ਤਰ੍ਹਾਂ ਦਾ ਰੁਝਾਨ ਹੈ ਕਿ ਉਹ ਇਸ ਤਰ੍ਹਾਂ ਦੇ ਜਿਹੜੇ ਸਮਾਗਮ ਨੇ, ਲਗਨ ਆ ਉਹਨਾਂ ਦੀ, ਉਹਨਾਂ ਦੇ ਵਿੱਚ ਆਪਣੇ ਰੁਝੇਵਿਆਂ ਤੋਂ ਨੂੰ ਸਮੇਟ ਕੇ ਜਾਂ ਪਿੱਛੇ ਪਾ ਕੇ ਉਹ ਇਸ ਤਰ੍ਹਾਂ ਦੀ ਜਿਹੜੀ ਵਿਚਾਰ ਚਰਚਾ 'ਚ ਹਮੇਸ਼ਾ ਹੀ ਪੂਰੇ ਜਿਹੜਾ ਸਮਾਂ ਉਹ ਦਿੰਦੇ ਨੇ ਤੇ ਉਹਨਾਂ ਦਾ ਮੈਂ ਫਾਰਮਲ ਤੌਰ 'ਤੇ ਜੀ ਆਇਆਂ ਆਖਦਾ। ਇਹਦੇ ਨਾਲ ਸਮੂਹ ਹਾਜ਼ਰੀਨ ਨੂੰ ਮੈਂ ਇੱਕ ਵਾਰੀ ਫੇਰ ਜੀ ਆਇਆਂ ਆਖਦਾ, ਗੁਰਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।